ਬਾਊ ਜੀ, ਮੈਂ ਜੀਤੇ ਬਿਨਾਂ ਨਹੀਂ ਰਹਿ ਸਕਦੀ।
ਹੂੰ, ਤੂੰ ਨਹੀਂ ਰਹਿ ਸਕਦੀ ਜੀਤੇ ਬਿਨਾ। ਸ਼ਿੰਦੇ, ਲੈ ਜਾ ਇਹਨੂੰ ਤੇ ਅੰਦਰ ਬੰਦ ਕਰ ਦੇ। ਉਦੋਂ ਤੱਕ ਇਹਨੂੰ ਰੋਟੀ ਪਾਣੀ ਨਹੀਂ ਦੇਣਾ ਜਦੋਂ ਤੱਕ ਇਹਦੇ ਜੀਤੇ ਵਾਲਾ ਨਾਮ ਨਹੀਂ ਵਿੱਚੋਂ ਨਿਕਲ ਜਾਂਦਾ।
ਨਹੀਂ ਬਾਊ ਜੀ, ਨਹੀਂ ਬਾਊ ਜੀ, ਨਹੀਂ ਵੀਰੇ, ਨਹੀਂ ਵੀਰੇ, ਮੈਂ ਨਹੀਂ ਰਹਿ ਸਕਦੀ।
ਬਾਬੂ ਜੀ, ਮੈਂ ਪੰਮੀ ਨੂੰ ਬਹੁਤ ਪਿਆਰ ਕਰਦਾ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦਾ।
ਇੱਥੋਂ ਚਲਾ ਜਾ ਜੀਤੇ, ਜੇ ਤੈਨੂੰ ਆਪਣੀ ਜਾਨ ਪਿਆਰੀ ਆ, ਨਹੀਂ ਤਾਂ ਮੇਰੇ ਮੁੰਡੇ ਤੈਨੂੰ ਮਾਰ ਕੇ ਘਰੋਂ ਕੱਢ ਦੇਣਗੇ।
ਬਾਬੂ ਜੀ, ਮੈਨੂੰ ਪੰਮੀ ਦੇ ਦਿਓ, ਨਹੀਂ ਤਾਂ ਮੈਂ ਜ਼ਹਿਰ ਖਾ ਕੇ ਮਰ ਜਾਊਂਗਾ। ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦਾ।
ਜਾਂਦਾ ਕਿ ਨਹੀਂ?
ਨਾ ਚਾਚਾ ਨਾ, ਇੰਜ ਨਾ ਕਰ। ਧੀਆਂ ਇੱਕ ਦਿਨ ਤਾਂ ਤੋਰਨੀਆਂ ਹੀ ਹੁੰਦੀਆਂ ਨੇ, ਤੇ ਵੈਸੇ ਵੀ ਮੁੰਡਾ ਚੰਗਾ ਏ, ਜਿਹਦੇ ਘਰ ਜਾਏਗੀ ਤੇ ਆਪਣੀ ਗੁੱਡੀ ਖੁਸ਼ ਰਹੇਗੀ। ਵੈਸੇ ਵੀ ਆਪਾਂ ਇੱਕ ਦਿਨ ਤਾਂ ਧੀ ਤੋਰਨੀ ਆ, ਇਹਦੇ ਨਾਲ ਚੱਲ ਜਾਏਗੀ ਤਾਂ ਫਿਰ ਕੀ ਹੋ ਜਾਏਗਾ, ਖੁਸ਼ ਰਹੇਗੀ।
ਗੱਲ ਤਾਂ ਤੇਰੀ ਸਹੀ ਹੈ ਲੱਡੂ, ਤੂੰ ਅੱਜ ਮੇਰੀਆਂ ਅੱਖਾਂ ਖੋਲਤੀਆਂ। ਜੀਤੇ ਜਾ, ਜੀਤੇ ਜਾ, ਲੈ ਜਾ ਆਪਣੀ ਪੰਮੀ ਨੂੰ, ਜਾ ਜੀ ਲਾ ਆਪਣੀ ਜ਼ਿੰਦਗੀ, ਜਾ।
Thank you Babu ji.
ਅੱਜ ਤਾਂ ਮੈਥੋਂ ਪਾਪ ਹੀ ਹੋ ਜਾਣਾ ਸੀ। ਪੰਮੀ, ਤੂੰ ਇੱਥੇ?
ਹਾਂਜੀ ਬਾਊ ਜੀ।
ਤੇ ਜੀਤਾ ਕਿਹਨੂੰ ਲੈ ਗਿਆ ਫਿਰ?
ਉਹ ਮੈਨੂੰ ਲੱਗਦਾ ਕੰਮ ਵਾਲੀ ਨੂੰ ਲੈ ਗਿਆ ਆਪਣੀ।